ਤੁਸੀਂ ਦੇਖੀ, ਆਵਾਜ਼ ਆਉਂਦੀ ਆ? ਸਤਿ ਸ੍ਰੀ ਅਕਾਲ ਜੀ ਸਾਰੇ ਭੈਣਾਂ ਤੇ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਜਿਹੜੇ ਸਾਡੇ YouTube channel ਦੇ ਨਾਲ ਜੁੜੇ ਨੇ। ਕੱਲ੍ਹ ਆਪਾਂ ਦੱਸਿਆ ਸੀ ਤੁਹਾਨੂੰ ਦੰਦਾਂ ਦੀਆਂ ਬਿਮਾਰੀਆਂ ਬਾਰੇ, ਤੇ ਅੱਜ ਕੱਲ੍ਹ ਉਸ ਲਾਈਵ ਦੇ ਵਿੱਚ ਜਿਹੜੇ ਜਿਹੜੇ ਭਰਾਵਾਂ ਨੇ ਸਾਨੂੰ ਕਮੈਂਟ ਕੀਤੇ ਸੀਗੇ ਆਪਣੇ ਆਪਣੇ ਜੋ ਕੋਈ ਪ੍ਰੋਬਲਮ ਨੇ, ਉਹਨਾਂ ਦੇ ਬਾਰੇ ਆਪਾਂ ਉਹਨਾਂ ਦੇ ਜਵਾਬ ਦੇਵਾਂਗੇ, ਸਵਾਲਾਂ ਦੇ ਜਵਾਬ। ਲਾਈਵ ਨਾਲ ਜੁੜ ਜਾਓ ਤੇ ਕਮੈਂਟ ਕਰਕੇ ਦੱਸ ਦਿਓ ਵੀ ਆਵਾਜ਼ ਆ ਜਿਹੜੀ ਸਾਡੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ, ਆਵਾਜ਼ ਆ ਰਹੀ ਹੈ, ਕਮੈਂਟ ਕਰ ਦਿਓ ਸਭ ਤੋਂ ਪਹਿਲਾਂ ਤਾਂ। ਤੇ ਫਿਰ ਬਾਅਦ ਦੇ ਵਿੱਚ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਸ਼ੁਰੂ। ਤਿੰਨ ਭਰਾ ਜੁੜ ਗਏ ਇਸ ਟਾਈਮ ਲਾਈਵ ਦੇ ਨਾਲ, ਤੇ ਮੈਂ ਅੱਜ ਤੁਹਾਡੇ ਨਾਲ ਦੀ ਨਾਲ ਜਿਹੜੇ ਕਮੈਂਟ ਨੇ ਉਹ ਵੀ ਪੜ੍ਹਦਾ ਜਾਊਂਗਾ। ਤੁਸੀਂ ਆਪਣੇ ਆਪਣੀਆਂ ਜਿਹੜੀਆਂ ਪ੍ਰੋਬਲਮਾਂ ਨੇ ਸਾਡੇ ਨਾਲ ਉਹ ਸਾਂਝੀਆਂ ਕਰ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਗੇਟ ਬੰਦ ਕਰ ਦੇ। ਆਪਾਂ ਕੱਲ੍ਹ ਲਾਈਵ ਹੋਏ ਸੀਗੇ ਸ਼ਾਮ ਨੂੰ ਆਪਾਂ 8, 8:30 ਵਜੇ, 9 ਵਜੇ ਤੱਕ। ਤਕਰੀਬਨ 500 ਭਰਾਵਾਂ ਨੇ ਸਾਡਾ ਉਹ ਜਿਹੜਾ ਲਾਈਵ ਆ ਦੇਖਿਆ। ਉਹਦੇ ਵਿੱਚ ਵੱਖ-ਵੱਖ ਭਰਾਵਾਂ ਨੇ ਸਾਨੂੰ ਤੇ ਕਮੈਂਟ ਵੀ ਕੀਤੇ ਨੇ। ਕਈਆਂ ਨੇ ਨੈਗੇਟਿਵ ਕਮੈਂਟ ਵੀ ਕੀਤੇ ਨੇ, ਕਈਆਂ ਨੇ ਉਸਾਰੂ ਕਮੈਂਟ ਵੀ ਕੀਤੇ ਨੇ। ਹਰ ਬੰਦੇ ਦਾ ਜਿਹੜਾ ਆਪਣਾ ਆਪਣਾ ਸੁਭਾਅ ਹੁੰਦਾ।
ਜਿਹੜੀ ਅੱਜ ਗੱਲਬਾਤ ਕਰ ਰਹੇ ਹਾਂ, ਜਿਹੜੇ ਤੁਹਾਡੇ ਕੱਲ੍ਹ ਸਾਨੂੰ ਤੁਸੀਂ ਕਮੈਂਟ ਕੀਤੇ ਨੇ, ਉਹਨਾਂ ਦੇ ਵਿਸ਼ੇ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ ਤੇ ਜਿਹੜੇ ਕਮੈਂਟ ਨੇ ਉਹਨਾਂ ਦੇ ਜਵਾਬ ਦੇਵਾਂਗੇ। ਤੁਸੀਂ ਵੀ ਆਪਣਾ ਕੋਈ ਸਵਾਲ ਆ ਤਾਂ ਸਾਨੂੰ ਕੋਈ ਪ੍ਰੋਬਲਮ ਹੈ, ਸਾਡੇ WhatsApp number 628 039 62 803 97395, ਇਹਦੇ ਉੱਪਰ WhatsApp ਕਰਕੇ ਸਾਡੇ ਨਾਲ ਸਵਾਲ ਤੁਸੀਂ ਪੁੱਛ ਸਕਦੇ ਹੋ। ਤੁਹਾਡੇ ਹਰ ਸਵਾਲ ਦਾ ਅਸੀਂ ਜਿਹੜਾ ਉੱਤਰ ਹੈ WhatsApp ਦੇ ਉੱਪਰ, ਭਾਵੇਂ ਤੁਸੀਂ ਵੋਇਸ ਮੈਸੇਜ ਕਰਦੇ ਹੋ, ਭਾਵੇਂ ਤੁਹਾਨੂੰ ਲਿਖ ਕੇ ਮੈਸੇਜ ਕਰਦੇ ਹੋ, ਤੁਹਾਡੇ ਹਰ ਜਿਹੜਾ ਸਵਾਲ ਆ ਉਹਦਾ ਜਵਾਬ ਤੁਹਾਨੂੰ ਦਿੱਤਾ ਜਾਊਗਾ। ਕੱਲ੍ਹ ਕਈ ਭਰਾਵਾਂ ਨੇ ਸਾਨੂੰ ਸਵਾਲ ਕੀਤੇ ਸੀ ਕਿ ਕਿਉਂਕਿ ਆਪਣੇ ਖੇਤਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਉੱਗ ਜਾਂਦੀਆਂ ਨੇ, ਹਰੀਆਂ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਕਿ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਕਿਹੜੇ ਕੰਮ ਆਉਂਦੀ ਹੈ। ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ, ਆਯੁਰਵੈਦਿਕ ਕੰਪਨੀਆਂ ਨੇ, ਉਹ ਵੱਡੇ ਵੱਡੇ ਜੰਗਲਾਂ ਨੂੰ ਠੇਕੇ ਦੇ ਉੱਪਰ ਲੈ ਕੇ ਉਹਨਾਂ ਦੇ ਵਿੱਚੋਂ ਬੂਟੀਆਂ ਕੱਢ ਕੱਢ ਕੇ ਵਧੀਆ ਵਧੀਆ ਦਵਾਈਆਂ ਬਣਾ ਕੇ ਆਪਣੇ ਤੱਕ ਭੇਜਦੀਆਂ ਨੇ ਤੇ ਚੰਗਾ ਪ੍ਰੋਫਿਟ ਕਮਾਉਂਦੀਆਂ ਨੇ। ਉਹੀ ਬੂਟੀਆਂ ਜਿਹੜੀਆਂ ਆਪਣੇ ਖੇਤਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ, ਆਪਣੇ ਖਾਲੀ ਪਲਾਟਾਂ ਦੇ ਵਿੱਚ ਹੋ ਜਾਂਦੀਆਂ ਨੇ। ਵੱਖੋ ਵੱਖ ਬੂਟੀਆਂ ਦੇ ਉੱਪਰ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਦੀਆਂ ਕਰਾਂਗੇ ਵੀ ਕਿਹੜੀ ਬੂਟੀ ਕਿਹੜੇ ਕੰਮ ਤੁਸੀਂ ਲੈ ਸਕਦੇ ਹੋ। ਹਰ ਬੂਟੀ ਦਾ ਆਪਣੀ ਸਿਹਤ ਵਾਸਤੇ ਬਹੁਤ ਫਾਇਦਾ। ਕੋਈ ਵੀ ਬੂਟੀ ਹੈ ਜਿਹੜੀ, ਉਹ ਆਪਣੀ ਸਿਹਤ ਵਾਸਤੇ ਨੁਕਸਾਨਦਾਇਕ ਨਹੀਂ ਹੈਗੀ। ਹਰੇਕ ਚੀਜ਼ ਦਾ ਫਾਇਦਾ ਜਿਹੜੀ ਪ੍ਰਕਿਰਤੀ ਨੇ ਧਰਤੀ ਦੇ ਉੱਪਰ ਪੈਦਾ ਕੀਤੀ ਹੈ। ਵੱਖ-ਵੱਖ ਬੂਟੀਆਂ ਤੇ ਆਪਾਂ ਵੱਖ-ਵੱਖ ਸਮੇਂ ਤੁਹਾਡੇ ਨਾਲ ਵਿਚਾਰ ਚਰਚਾ ਤੇ ਉਹਨੂੰ ਵਰਤਣਾ ਕਿਵੇਂ ਆ, ਉਹਦੇ ਵਾਸਤੇ ਗੱਲਬਾਤ ਕਰਾਂਗੇ। ਕੱਲ੍ਹ ਸਾਨੂੰ ਇੱਕ ਵੀਰ ਨੇ ਕਮੈਂਟ ਕੀਤਾ ਸੀਗਾ, ਕਹਿੰਦੇ ਬਵਾਸੀਰ ਦਾ ਇਲਾਜ ਤੁਸੀਂ ਦੱਸੋ, ਕੀ ਇਲਾਜ ਹੁੰਦਾ ਬਵਾਸੀਰ ਦਾ? ਬਵਾਸੀਰ ਜਿਹੜੀ ਹੁੰਦੀ ਹੈ, ਕਬਜ਼ ਦੇ ਕਾਰਨ ਹੁੰਦੀ ਹੈ। ਆਪਾਂ ਜਿਹੜੇ ਲੋਕ ਆਂਗੇ, ਉਹ ਤਲੀਆਂ ਫਲੀਆਂ ਚੀਜ਼ਾਂ, ਕੁਲਚੇ, ਬਰਗਰ, ਖੱਟੀਆਂ ਚੀਜ਼ਾਂ, ਅਜਿਹੀਆਂ ਚੀਜ਼ਾਂ ਖਾਣ ਦੇ ਸ਼ੌਕੀਨ ਹੋ ਜਾਂਦੇ ਹਾਂ, ਵੱਧ ਮਿਰਚ ਖਾਣ ਲੱਗ ਜਾਂਦੇ ਹਾਂ, ਰੇਹੜੀਆਂ ਤੋਂ ਘਟੀਆ ਕਿਸਮ ਦੀਆਂ ਚੀਜ਼ਾਂ ਖਾਂਦੇ ਹਾਂ। ਉਹਦੇ ਨਾਲ ਕਈ ਵੀਰਾਂ ਨੂੰ ਜ਼ਿਆਦਾ ਮਿਰਚ ਖਾਣ ਦੇ ਨਾਲ ਜਾਂ ਜ਼ਿਆਦਾ ਅਚਾਰ ਖਾਣ ਦੇ ਨਾਲ ਪ੍ਰੋਬਲਮਾਂ ਹੋ ਜਾਂਦੀਆਂ ਨੇ, ਜਿਹਦੇ ਨਾਲ ਹੌਲੀ ਹੌਲੀ ਰੋਗ ਵੱਧਦਾ ਵੱਧਦਾ ਇੱਕ ਘਾਤਕ ਰੋਗ ਬਣ ਜਾਂਦਾ, ਬਵਾਸੀਰ ਬਣ ਜਾਂਦੀ ਹੈ। ਉਹਦਾ ਆਪਾਂ ਤੁਹਾਨੂੰ ਇੱਕ ਅੱਜ ਦੇਸੀ ਇਲਾਜ ਦੱਸਾਂਗੇ ਤੁਹਾਨੂੰ। ਤੁਸੀਂ ਉਹ ਪਾਊਡਰ ਬਣਾ ਕੇ ਰੱਖ ਲੈਣਾ ਘਰੇ ਡੱਬੀ ਦੇ ਵਿੱਚ, ਜਿਹਦੇ ਵਿੱਚ ਹਵਾ ਨਾ ਲੱਗੇ, ਕਿਉਂਕਿ ਉਹਨੂੰ ਪਾਊਡਰ ਨੂੰ ਸਲਾਬ ਨਹੀਂ ਚੜ੍ਹਨੀ ਚਾਹੀਦੀ। ਉਹ ਤੁਸੀਂ ਲਗਾਤਾਰ ਪਾਊਡਰ ਨੂੰ ਵਰਤੋ, ਸ਼ਾਮ ਵੇਲੇ ਇੱਕ ਚਮਚਾ, ਤੁਹਾਡਾ ਜਿਹੜਾ ਕਬਜ਼ ਦਾ ਰੋਗ ਆ ਉਹ ਦੂਰ ਹੋ ਜੂ, ਕਿਉਂਕਿ ਜਿਹੜੀ ਬਵਾਸੀਰ ਆ ਉਹ ਕਬਜ਼ ਦੇ ਕਾਰਨ ਹੀ ਆਪਣੇ ਹੁੰਦੀ ਹੈ। ਹੌਲੀ ਹੌਲੀ ਰੋਗ ਵੱਧਦਾ ਵੱਧਦਾ ਵੱਧ ਜਾਂਦਾ। ਉਹ ਤਿੰਨ ਚਾਰ ਚੀਜ਼ਾਂ ਨੇ, ਤੁਸੀਂ ਨੋਟ ਕਰ ਲਓ, ਕਾਪੀ ਪੈਨ ਚੱਕ ਲਓ। ਜੇ ਨਾ ਵੀ ਪਤਾ ਲੱਗੇ ਤਾਂ ਤੁਸੀਂ ਵੀਡੀਓ ਨੂੰ ਦੁਬਾਰੇ ਫੇਰ ਦੇਖ ਲਿਓ, ਜਾਂ ਤੁਸੀਂ ਸਾਡੇ WhatsApp number 'ਤੇ, ਜਿਹੜਾ ਮੈਂ ਨੰਬਰ ਤੁਹਾਨੂੰ ਦੱਸਿਆ, ਉਹਦੇ ਉੱਪਰ ਮੈਸੇਜ ਕਰਕੇ ਸਾਤੋਂ ਚੀਜ਼ਾਂ ਦੇ ਨਾਮ ਪੁੱਛ ਸਕਦੇ ਹੋ। ਜਿਵੇਂ 200 ਗ੍ਰਾਮ ਲੈ ਲੈਣੀ ਆਪਾਂ ਸਰਨੈ, ਇਹ ਪੰਸਾਰੀ ਦੀ ਦੁਕਾਨ ਤੋਂ ਆਮ ਮਿਲ ਜਾਂਦੀ ਹੈ, ਤੇ 200 ਗ੍ਰਾਮ ਲੈ ਲੈਣੀ ਆਪਾਂ ਸੌਂਫ, ਤੇ 200 ਗ੍ਰਾਮ ਹੀ ਲੈ ਲੈਣੀ ਆ ਮਿਸਰੀ, ਤੇ ਕੁਝ ਕੁ ਲੈਣੇ ਆਪਾਂ ਸੁੱਕੇ ਔਲੇ। ਜਿਹੜੀ ਸੌਂਫ ਆ ਉਹਨੂੰ ਥੋੜ੍ਹਾ ਜਿਹਾ ਧੁੱਪ ਲਵਾ ਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਉਹਦਾ ਪਾਊਡਰ ਬਣਾ ਲੈਣਾ। ਪਾਊਡਰ ਬਣਾਉਣ ਤੋਂ ਬਾਅਦ ਆਪਾਂ ਕਿਸੇ ਭਾਂਡੇ ਦੇ ਵਿੱਚ ਪਾ ਕੇ, ਜਿਹਦੇ ਵਿੱਚ ਇਹ ਚੀਜ਼ ਨੂੰ ਸਲਾਬ ਨਾ ਚੜ੍ਹੇ, ਕਿਉਂਕਿ ਜਿਹੜੀ ਮਿੱਠਾ ਉਹ ਜਲਦੀ ਸਲਾਬ ਫੜਦਾ। ਏਅਰ ਟਾਈਟ ਬਰਤਨ ਦੇ ਵਿੱਚ ਪਾ ਕੇ ਰੱਖ ਲੈਣਾ। ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ ਅੱਧਾ ਘੰਟਾ ਬਾਅਦ ਤੁਸੀਂ ਇੱਕ ਚਮਚਾ ਪਾਣੀ ਦੇ ਨਾਲ ਇਸ ਪਾਊਡਰ ਦਾ ਲੈਣਾ, ਜਿਹੜੀ ਤੁਹਾਡੀ ਕਬਜ਼ ਹੈ ਉਹ ਬਿਲਕੁਲ ਠੀਕ ਹੋ ਜਾਊ। ਤੁਸੀਂ ਇਹ ਹਰ ਰੋਜ਼ ਲੈਣਾ ਸ਼ੁਰੂ ਕਰ ਦਿਓ, ਇਹਦਾ ਕੋਈ ਨੁਕਸਾਨ ਨਹੀਂ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਇਹਦਾ ਸਰੀਰ ਵਾਸਤੇ ਫਾਇਦੇ ਹੈ, ਕੋਈ ਨੁਕਸਾਨ ਨਹੀਂ ਹੁੰਦਾ ਇਹਦਾ। ਤੁਸੀਂ ਜਦੋਂ ਲਗਾਤਾਰ ਮਹੀਨਾ 20 ਦਿਨ ਇਹ ਵਰਤੋਗੇ, ਤੁਹਾਡਾ ਜਿਹੜਾ ਲੈਟਰੀਨ ਆ ਉਹ ਖੁੱਲ੍ਹ ਕੇ ਆਉਣ ਲੱਗ ਜੂ, ਕਬਜ਼ ਜਿਹੜੀ ਤੁਹਾਨੂੰ ਰਹਿੰਦੀ ਹੈ ਉਹ ਠੀਕ ਹੋ ਜੂ, ਤੁਹਾਡੀ ਬਵਾਸੀਰ ਆ ਆਪਣੇ ਆਪ ਠੀਕ ਹੋਣੀ ਸ਼ੁਰੂ ਹੋ ਜੂਗੀ। ਇਹ ਜਿਹੜੀਆਂ ਚੀਜ਼ਾਂ ਨੇ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਲੈ ਆਉਣੀਆਂ ਨੇ, ਇਹ ਬਣਾ ਕੇ ਰੱਖ ਲਓ ਘਰੇ। ਤੁਸੀਂ ਇਹ ਬੱਚਿਆਂ ਨੂੰ ਵੀ ਉਮਰ ਦੇ ਮੁਤਾਬਕ ਦੇ ਸਕਦੇ ਹੋ, ਤੁਸੀਂ ਇੱਕ ਚਮਚਾ ਰੋਜ਼ ਲੈ ਸਕਦੇ ਹੋ। ਤੇ ਤੁਸੀਂ ਕੁਲਚੇ ਵਗੈਰਾ, ਤਲੀਆਂ ਚੀਜ਼ਾਂ, ਖੱਟੀਆਂ ਮਿੱਠੀਆਂ ਚੀਜ਼ਾਂ, ਮਿਰਚ ਮਸਾਲੇ ਵਾਲੀਆਂ ਚੀਜ਼ਾਂ, ਉਹਨਾਂ ਦਾ ਪਰਹੇਜ਼ ਕਰਨਾ।
ਇਹ ਬਵਾਸੀਰ ਵਾਸਤੇ ਤੁਹਾਨੂੰ ਨੁਸਖਾ ਦੱਸਿਆ। ਇੱਕ ਨੁਸਖਾ ਹੋਰ ਨੋਟ ਕਰ ਲਓ। ਆਪਾਂ ਕੀ ਕਰਨਾ, ਪਾਈਆ ਦੁੱਧ ਲੈ ਲੈਣਾ, ਪਾਈਆ ਦੁੱਧ ਦੀ ਦਹੀਂ ਜਮਾ ਦੇਣੀ ਆ। ਦਹੀਂ ਜਮਾਉਣ ਤੋਂ ਬਾਅਦ ਅੱਗੇ ਹੁਣ ਗਾਜਰਾਂ ਦਾ ਸੀਜ਼ਨ ਆਉਣਾ, ਪਾਈਆ ਲੈਣੀਆਂ ਨੇ ਗਾਜਰਾਂ। ਗਾਜਰਾਂ ਲੈ ਕੇ ਉਹਦਾ ਕੱਦੂਕਸ ਕਰਕੇ ਗਾਜਰਾਂ ਦਾ ਜੂਸ ਕੱਢ ਲੈਣਾ। ਜੂਸ ਕੱਢਣ ਤੋਂ ਬਾਅਦ ਜਿਹੜੀ ਦਹੀਂ ਜਮਾਈ ਹੈ, ਉਹਦੀ ਆਪਾਂ ਗਾਜਰਾਂ ਦਾ ਜੂਸ ਹੈ ਜਿਹੜਾ ਉਹਦੇ ਵਿੱਚ ਪਾ ਕੇ ਲੱਸੀ ਬਣਾ ਕੇ ਵਿੱਚ ਥੋੜ੍ਹੀ ਜਿਹੀ ਪਾ ਲੈਣੀ ਹੈ ਮਿਸਰੀ। ਜਿਹਨੂੰ ਸ਼ੂਗਰ ਆ ਉਹ ਮਿਸਰੀ ਚਾਹੇ ਨਾ ਪਾਵੋ। ਉਹਨੂੰ ਤੁਸੀਂ ਲਗਾਤਾਰ ਇੱਕ ਮਹੀਨਾ ਪੀਵੋ, ਜਿਹੜੀ ਤੁਹਾਡੀ ਬਵਾਸੀਰ ਦੀ ਪ੍ਰੋਬਲਮ ਹੈ ਉਹ ਬਿਲਕੁਲ ਠੀਕ ਹੋ ਜੂ। ਕਮੈਂਟ ਨਹੀਂ ਆ ਰਹੇ ਕਿਸੇ ਦੇ ਕਮੈਂਟ।